ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਲੱਗੀ ਹਾਂ ਜੀ ਆਪਣੇ ਫਰੂਟ ਪਲਾਂਟ ਤੇ ਜਿਹੜੀਆਂ ਆਪਣੇ ਸਬਜ਼ੀਆਂ ਲੱਗ ਰਹੀਆਂ ਆ, ਉਹਨਾਂ ਦੀ ਪਹਿਲੀ ਵਾਰੀ ਮੈਂ ਲੱਗੀ ਹਾਂ ਤੁਹਾਨੂੰ ਵੀਡੀਓ ਦਿਖਾਣ। ਇਹ ਦੇਖੋ, ਇਹ ਮੇਰੀਆਂ ਭਿੰਡੀਆਂ ਦੇ ਪਲਾਂਟ ਆ। ਦੇਖੋ ਤੁਸੀਂ ਕਿੰਨੇ ਸੋਹਣੇ ਹੋ ਰਹੇ ਆ। ਸ਼ਾਇਦ ਇੰਨੇ ਵਧੀਆ ਜਿਹੜੇ ਪੌਦੇ ਆ ਉਹ ਥੱਲੇ ਜ਼ਮੀਨ ਤੇ ਵੀ ਨਹੀਂ ਹੁੰਦੇ। ਤਾਂ ਇਹ ਤੁਸੀਂ ਯਕੀਨ ਨਹੀਂ ਮੰਨੋਗੇ, ਇੱਕ ਟਾਇਰ ਦੇ ਵਿੱਚ ਲੱਗੇ ਹੋਏ ਆ। ਇਹ ਇੱਕ ਕਾਰ ਦਾ ਟਾਇਰ ਆ, ਉਹਦੇ ਵਿੱਚ ਲੱਗੇ ਹੋਏ ਆ। ਤੇ ਇੱਧਰ ਆਪਾਂ ਜਿਹੜਾ ਡਰਮ ਕੱਟ ਕੇ, ਪਾਣੀ ਵਾਲੀ ਟੈਂਕੀ ਸੀ ਪੁਰਾਣੀ ਆਪਣੀ, ਇਹ ਬਿਲਕੁਲ ਟੁੱਟ ਚੁੱਕੀ ਸੀ, ਤੇ ਮੈਂ ਇਹਨੂੰ ਕਬਾੜ ਵਿੱਚ ਦੇਣ ਦੀ ਬਜਾਏ ਤੇ ਇਹਦੇ ਵਿੱਚ ਦੇਖੋ ਇਸ ਤਰ੍ਹਾਂ ਸਬਜ਼ੀਆਂ ਲਗਾਤੀਆਂ ਆ। ਇਹ ਮੱਕੀ ਆ, ਮੱਕੀ ਸਵੀਟ ਕੋਰਨ ਨਾਲ ਲੱਗੀ ਹੋਈ ਆਪਣੇ। ਤੇ ਇੱਧਰ ਲੌਕੀ ਦੀਆਂ ਵੇਲਾਂ ਲੱਗੀਆਂ ਹੋਈਆਂ, ਦੇਖੋ ਕਿੰਨੀ ਸੋਹਣੀ ਲੌਕੀ ਆ ਜਿਹੜੀ ਆਪਣੇ ਲੱਗ ਰਹੀ ਆ। ਇਹ ਆਪਣੀ ਵਾਸ਼ਿੰਗ ਮਸ਼ੀਨ ਜੋ ਪੁਰਾਣੀ ਖਰਾਬ ਹੋ ਚੁੱਕੀ ਸੀ, ਉਹਨੂੰ ਵੀ ਆਪਾਂ ਕਬਾੜ ਦੇ ਵਿੱਚ ਨਹੀਂ ਦਿੱਤਾ। ਤੇ ਇਹਦੇ ਵਿੱਚ ਵੀ ਆਪਾਂ ਕੁਛ ਮੱਕੀ ਤੇ ਕੁਛ ਵਿੱਚ ਕਰੇਲੇ ਦੀਆਂ ਵੇਲਾਂ ਲੱਗੀਆਂ ਹੋਈਆਂ। ਤੇ ਇਹ ਇੱਕ ਆਪਾਂ ਬੀਨਸ ਲਗਾਤੀ ਆ ਜਿਹੜੀ ਕਿ ਜਾ ਕੇ ਸਰਦੀਆਂ ਨੂੰ ਤਿਆਰ ਹੋਊਗੀ। ਉਦੋਂ ਤੱਕ ਆਪਣੀ ਜਿਹੜੀ ਮੱਕੀ ਤੇ ਲੌਕੀ ਤੇ ਕਰੇਲੇ ਆ, ਇਹ ਆਪਣੇ ਸੁੱਕ ਜਾਣੇ ਆ। ਇੱਧਰ ਆ ਜਾਈਏ ਤੇ ਇਹ ਆਪਣੀ ਪਾਣੀ ਵਾਲੀ ਟੈਂਕੀ ਵੀ ਇੱਕ ਵੇਸਟ ਪਈ ਸੀ ਘਰੇ, ਇਹਦੇ ਵਿੱਚ ਵੀ ਆਪਾਂ ਮੱਕੀ ਦੇ ਚਾਰ ਪੰਜ ਜਿਹੜੇ ਬੂਟੇ ਲਗਾਤੇ ਆ। ਇਹ ਟਾਇਰ ਦੇ ਵਿੱਚ ਵੀ ਮੱਕੀ ਲੱਗੀ ਹੋਈ ਤਿੰਨ ਚਾਰ ਬੂਟੇ, ਤੇ ਇੱਕ ਜਿਹੜਾ ਖੀਰੇ ਦਾ ਪਲਾਂਟ ਲੱਗਾ ਹੋਇਆ। ਪਹਿਲਾਂ ਮੈਂ ਸਾਰੀਆਂ ਤੁਹਾਨੂੰ ਆਪਣੀਆਂ ਜਿਹੜੀਆਂ ਸਬਜ਼ੀਆਂ ਉਹ ਦਿਖਾਉਂਦੀ ਹਾਂ, ਉਸ ਤੋਂ ਬਾਅਦ ਫਿਰ ਫਰੂਟ ਪਲਾਂਟ ਵੱਲ ਆਪਾਂ ਚੱਲਾਂਗੇ। ਇੱਧਰ ਆਪਣੇ ਜਿਹੜੇ ਲਿਫਾਫੇ ਆ, ਚੌਦਾਂ ਬਾਈ ਦਸ ਇੰਚੀ ਦੇ ਲਿਫਾਫੇ ਆ, ਇਹ ਮੈਂ ਐਮਾਜ਼ੋਨ ਤੋਂ ਮੰਗਾਏ ਸੀ। ਤੇ ਇਹਨਾਂ ਦੇ ਵਿੱਚ ਜਿਹੜੀ ਭਿੰਡੀਆਂ ਦੀ ਗਰੋਥ ਆ ਉਹ ਬਹੁਤ ਵਧੀਆ ਚੱਲ ਰਹੀ ਆ। ਤੁਸੀਂ ਦੇਖ ਸਕਦੇ ਹੋ ਆਪ ਹੀ ਭਿੰਡੀਆਂ ਦਾ ਤੇ ਬੈਂਗਣਾਂ ਦਾ ਜਿਹੜਾ ਰੰਗ। ਇੱਧਰ ਜਿਹੜੇ ਬੈਂਗਣ ਆ ਉਹ ਦਸ ਬਾਈ ਚੌਦਾਂ ਇੰਚੀ ਦਾ ਗਮਲੇ ਦੇ ਵਿੱਚ ਲੱਗੇ ਹੋਏ ਆ, ਤੇ ਭਿੰਡੀਆਂ ਜਿਹੜੀਆਂ ਸਾਰੀਆਂ ਹੀ ਉਹ ਇਸ ਤਰ੍ਹਾਂ ਲਿਫਾਫਿਆਂ ਦੇ ਵਿੱਚ ਲੱਗੀਆਂ ਹੋਈਆਂ। ਤੇ ਇਹਨਾਂ ਦੀ ਗਰੋਥ ਜਿਹੜੀ ਆ ਲਗਭਗ ਦੋ ਫੀਟ ਦੇ ਕਰੀਬ ਹੋ ਚੁੱਕੀ ਆ, ਤੇ ਮਹੀਨੇ ਤੋਂ ਉੱਪਰ ਇਹਨਾਂ ਨੂੰ ਲੱਗੀਆਂ ਨੂੰ ਹੋ ਚੁੱਕਾ। ਤੇ ਹੁਣ ਇਹਨਾਂ ਨੂੰ ਫਲ ਦੇਖੋ ਇਸ ਤਰ੍ਹਾਂ ਆਉਣਾ ਜਿਹੜਾ ਉਹ ਸਟਾਰਟ ਹੋ ਗਿਆ, ਫਲਾਵਰਿੰਗ ਸਟਾਰਟ ਹੋ ਚੱਲੀ ਆ। ਇਹ ਲਗਭਗ ਪੰਜਾਹ ਕੁ ਦੇ ਕਰੀਬ ਮੇਰੇ ਕੋਲ ਭਿੰਡੀਆਂ ਦੇ ਬੂਟੇ ਹੋਣੇ ਆ, ਤੇ ਇੱਕ ਛੋਟੀ ਫੈਮਿਲੀ ਵਾਸਤੇ ਜਿਹੜੇ ਬਹੁਤ ਹੁੰਦੇ ਇੰਨੇ ਭਿੰਡੀਆਂ ਦੇ ਬੂਟੇ। ਆਰਾਮ ਦੇ ਨਾਲ ਇਹਨਾਂ ਦੇ ਵਿੱਚੋਂ ਤੀਹ ਚਾਲੀ ਜਿਹੜੀਆਂ ਭਿੰਡੀਆਂ ਆ, ਕਿੱਲੋ ਦੇ ਕਰੀਬ ਭਿੰਡੀ ਜਿਹੜੀ ਆ ਉਹ ਲੱਥ ਆਉਣੀ ਆ। ਇਹ ਦੇਖੋ ਤੁਸੀਂ ਇੱਧਰ ਸਾਰੀਆਂ ਜਿਹੜੀਆਂ ਭਿੰਡੀਆਂ ਨੇ। ਤੇ ਇਹ ਆਪਾਂ ਇੱਧਰ ਇੱਕ ਫਲੀਆਂ ਦੀ ਫਲੀਆਂ ਮੰਗਵਾਈਆਂ ਸੀ ਔਨਲਾਈਨ ਹੀ, ਤੇ ਇਹ ਆਪਾਂ ਲਗਾ ਦਿੱਤੀਆਂ ਆ। ਮੈਂ ਵੀ ਫਸਟ ਟਾਈਮ ਹੀ ਲਗਾਈਆਂ ਆ, ਦੇਖਦੇ ਆ ਕਿ ਕਿਸ ਤਰ੍ਹਾਂ ਦੀ ਜਿਹੜੀ ਇਹਨਾਂ ਦੀ ਗਰੋਥ ਆ ਆਪਣੇ ਕੋਲ ਅੱਗੇ ਰਹਿੰਦੀ ਆ। ਇੱਧਰ ਵੀ ਇਹ ਡਰਮ ਲੱਗਾ ਆ ਪੁਰਾਣਾ, ਤੇ ਇਹਦੇ ਵਿੱਚ ਮੱਕੀ ਤੇ ਕੁਛ ਕੱਦੂ ਦੀਆਂ ਵੇਲਾਂ ਮੈਂ ਲਗਾ ਦਿੱਤੀਆਂ।
ਇਹਦੇ ਨਾਲ ਹੀ ਇੱਧਰ ਆਪਾਂ ਆ ਜਾਈਏ ਤੇ ਇਹ ਵੀ ਉਸੇ ਨਾਪ ਵਾਲੇ ਜਿਹੜੇ ਲਿਫਾਫੇ ਆ, ਇਹਨਾਂ 'ਚ ਵੀ ਮੱਕੀ ਲੱਗੀ ਹੋਈ ਆ ਤੇ ਕੁਛ ਵਿੱਚ ਹਲਦੀ ਆ। ਤੇ ਹੁਣ ਆਉਂਦੇ ਆਪਾਂ ਜਿਹੜੇ ਆਪਣੇ ਫਰੂਟ ਪਲਾਂਟ ਆ। ਸਭ ਤੋਂ ਪਹਿਲਾਂ ਇਹ ਹੈਗਾ ਜੀ ਚਕੋਤਰੇ ਦਾ ਬੂਟਾ। ਇਹ ਥੋੜਾ ਖਰਾਬ ਜਿਹਾ ਹੋ ਗਿਆ ਸੀਗਾ ਤੇ ਹੁਣ ਦੁਬਾਰਾ ਤੋਂ ਜਿਹੜੀ ਇਹਦੀ ਆ ਗਰੋਥ ਆ ਉਹ ਸਟਾਰਟ ਹੋ ਗਈ ਆ। ਇਹ ਹੈਗਾ ਆਪਣੇ ਅਨਾਨਾਸ। ਅਨਾਨਾਸ ਆਪਾਂ ਜਿਹੜਾ ਘਰ ਹੀ ਲਿਆਉਂਦੇ ਆ, ਉਹ ਆਪਾਂ ਖਾ ਕੇ ਤੇ ਜਿਹੜਾ ਉਸ ਤੋਂ ਉੱਪਰ ਉਹਦੇ ਪੱਤੇ ਹੁੰਦੇ ਨੇ, ਉਹਨਾਂ ਨੂੰ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਲਗਾ ਦਿੱਤਾ ਸੀ ਤੇ ਪਰ ਬਹੁਤ ਵਧੀਆ ਚੱਲ ਰਿਹਾ। ਤੇ ਦੇਖਦੇ ਆ ਕਿ ਇਹਨੂੰ ਫਰੂਟਿੰਗ ਜਿਹੜੀ ਆਂਦੀ ਆ ਜਾਂ ਨਹੀਂ ਆਂਦੀ। ਇਹ ਤਾਂ ਦੇਸੀ ਜਾਮੁਨ ਆ, ਇਹ ਤਾਂ ਇਸ ਤਰ੍ਹਾਂ ਹੀ ਉੱਗਿਆ ਹੀ ਸੀ ਤੇ ਮੈਂ ਫਿਰ ਇਹਨੂੰ ਲੱਗਾ ਰਹਿਣ ਦਿੱਤਾ ਤੇ ਲਗਭਗ ਤਿੰਨ ਚਾਰ ਫੁੱਟ ਇਹਦੀ ਹਾਈਟ ਜਿਹੜੀ ਉਹ ਹੋ ਗਈ ਆ। ਤੇ ਇਹ ਆਪਣਾ ਹੈਗਾ ਸੇਬ ਦਾ ਬੂਟਾ। ਇਹ ਹੈਗਾ ਜੀ ਮੌਸਮੀ, ਇਹਦੇ ਨਾਲ ਹੀ ਇਹ ਵੈਰੀਗੇਟਡ ਮਾਲਟਾ, ਦੋ ਰੰਗ ਦਾ ਜਿਹੜਾ ਹੁੰਦਾ। ਤੇ ਇਹ ਹੈਗਾ ਜੀ ਆਪਣਾ ਰੈੱਡ ਡਾਇਮੰਡ ਗੁਆਵਾ। ਤੇ ਇਹਦੇ ਨਾਲ ਹੀ ਆਹ ਜਿਹੜੇ ਦੋ ਬੂਟੇ ਆ, ਇਹ ਆਪਣੇ ਆਪ ਹੀ ਗਮਲੇ ਦੇ ਵਿੱਚ ਉੱਗੇ ਆ। ਇਹ ਨਹੀਂ ਮੈਨੂੰ ਪਤਾ ਕਿ ਕਿਸ ਚੀਜ਼ ਦੇ ਆ, ਫਲਾਂ ਦੇ ਆ ਜਾਂ ਵੈਸੇ ਹੀ ਆ। ਜੇ ਕਿਸੇ ਭੈਣ ਭਰਾ ਨੂੰ ਪਤਾ ਹੋਵੇ ਤਾਂ ਮੈਨੂੰ ਜ਼ਰੂਰ ਕਮੈਂਟ ਕਰਿਓ। ਇਹਦੇ ਨਾਲ ਹੀ ਇੱਧਰ ਆਪਣੇ ਹੈਗਾ ਨਿੰਬੂ ਦਾ ਬੂਟਾ। ਇਹ ਹੈਗਾ ਆਪਣੇ ਸਟਾਰ ਫਰੂਟ, ਇਹ ਵੀ ਸੇਬ ਦਾ ਬੂਟਾ ਹੀ ਆ। ਇਹ ਅਨਾਰ, ਅਨਾਰਾਂ ਦੇ ਮੇਰੇ ਕੋਲ ਤਾਂ ਹੋਣੇ ਮੈਨੂੰ ਲੱਗਦਾ ਪੰਦਰਾਂ ਤੋਂ ਵੀਹ ਕਰੀਬ ਕਰੀਬ ਬੂਟੇ ਹੋਣੇ ਆ। ਇਹ ਹੈਗੀ ਜੀ ਬੇਰੀ, ਇਹ ਐਪਲ ਬੇਰ ਨਹੀਂ ਹੈਗਾ, ਇਹ ਦੇਸੀ ਬੇਰ ਲਗਾਇਆ ਮੈਂ, ਕਿਉਂਕਿ ਐਪਲ ਬੇਰ ਆਪਣੇ ਕੋਲ ਜ਼ਮੀਨ ਤੇ ਕਾਫੀ ਲੱਗੇ ਹੋਏ ਆ ਤੇ ਇਸ ਕਰਕੇ ਮੈਂ ਦੇਸੀ ਬੇਰੀ ਕਹਿ ਕੇ ਲਿਆਈ ਸੀ। ਤੇ ਬਾਕੀ ਹੁਣ ਜਦੋਂ ਫਲ ਲੱਗੂਗਾ ਫਿਰ ਹੀ ਪਤਾ ਲੱਗਣਾ ਆ। ਪੱਤੇ ਤਾਂ ਇਸਦੇ ਵੀ ਮੈਨੂੰ ਚੌੜੇ ਹੀ ਲੱਗ ਰਹੇ ਆ। ਇੱਧਰ ਇਹ ਹੈਗਾ ਆ ਕਿੰਨੂ ਦਾ ਬੂਟਾ। ਇਹ ਕਰੋਂਦਾ, ਕਰੋਂਦੇ ਦੀ ਵੀ ਜਿਹੜੀ ਦੇਖੋ ਹਾਈਟ ਆ ਉਹ ਕਾਫੀ ਹੋ ਚੁੱਕੀ ਆ ਤੇ ਬਹੁਤ ਵਧੀਆ ਚੱਲ ਰਿਹਾ। ਬਾਰਿਸ਼ ਦਾ ਜਿਹੜਾ ਆਨੰਦ ਮਾਣ ਰਹੇ ਆ ਸਾਰੇ ਬੂਟੇ ਤੇ ਬਾਰਿਸ਼ ਦੇ ਵਿੱਚ ਇਹਨਾਂ ਦੀ ਜਿਹੜੀ ਗਰੋਥ ਆ ਉਹ ਵੀ ਬਹੁਤ ਵਧੀਆ ਚੱਲ ਰਹੀ ਆ। ਇਹ ਮਾਲਟਾ, ਇਹਦੇ ਨਾਲ ਹੀ ਇੱਧਰ ਮੌਸਮੀ, ਇਹ ਅਨਾਰ, ਤੇ ਅਨਾਰਾਂ ਨੂੰ ਵੀ ਦੇਖੋ ਤੁਸੀਂ ਫਲਾਵਰਿੰਗ ਜਿਹੜੀ ਆ ਉਹ ਸਟਾਰਟ ਹੋ ਗਈ ਆ। ਤੇ ਹੁਣ ਆਪਾਂ ਥੋੜਾ ਘੁੰਮ ਕੇ ਉੱਪਰ ਦੀ ਚੱਲਦੇ ਆ, ਕਿਉਂਕਿ ਇੱਥੇ ਲਾਗੇ ਉਹ ਨਾ ਛੱਤ ਦੇ ਉੱਪਰ ਜਿਹੜਾ ਚਾਨਣ ਵਾਸਤੇ ਜਗ੍ਹਾ ਛੱਡੀ ਹੋਈ ਆ। ਇਹ ਆਪਾਂ ਬੋਰੇ ਆਪਣੇ ਕੋਲ ਪਏ ਸੀ ਵੇਸਟ, ਇਹਨਾਂ ਦੇ ਵਿੱਚ ਵੀ ਆਪਾਂ ਜਿਹੜੇ ਸਵੀਟ ਕੋਰਨ ਆ ਉਹ ਲਗਾ ਦਿੱਤੇ ਆ। ਇਹ ਹੈਗਾ ਜੀ ਰੈੱਡ ਡਾਇਮੰਡ ਗੁਆਵਾ। ਇਹਨੂੰ ਦੇਖੋ ਸਰਦੀਆਂ ਵਾਲਾ ਫਲ ਜਿਹੜਾ ਹੁਣ ਸਟਾਰਟ ਹੋ ਗਿਆ ਤੇ ਦੇਖਦੇ ਆ ਕਿ ਇਹਨੂੰ ਜਿਹੜਾ ਫਲ ਆ ਉਹ ਕਿਸ ਤਰ੍ਹਾਂ ਦਾ ਆਂਦਾ। ਮੈਂ ਵੀ ਫਸਟ ਟਾਈਮ ਹੀ ਇਹ ਜਿਹੜਾ ਅਮਰੂਦ ਆ ਉਹ ਲਗਾਇਆ। ਇਹ ਹੈਗਾ ਜੀ ਨਿੰਬੂ। ਨਿੰਬੂ ਦੀ ਪਤਾ ਨਹੀਂ ਕਿਹੜੀ ਵੈਰਾਈਟੀ ਆ, ਇਹ ਸਰਕਾਰੀ ਨਰਸਰੀ ਤੋਂ ਮੈਂ ਲੈ ਕੇ ਆਈ ਆ। ਇਹ ਵੀ ਗੁਆਵਾ ਹੀ ਆ, ਇਹ ਵੀ ਮੈਨੂੰ ਨਹੀਂ ਪਤਾ ਕਿ ਕਿਹੜੀ ਵੈਰਾਈਟੀ ਆ। ਇਹ ਕਿੰਨੂ, ਇਹ ਹੈਗਾ ਆਪਣਾ, ਇਹ ਵੀ ਕਿੰਨੂ ਦਾ ਹੀ ਬੂਟਾ ਆ, ਇਹ ਪਿਛਲੇ ਸਾਲ ਦਾ ਆ, ਇਹ ਮੈਂ ਹੁਣ ਲਿਆਣ ਕੇ ਲਗਾਏ ਆ। ਤੇ ਸਾਰੇ ਬੂਟਿਆਂ ਦੀ ਉਮਰ ਜਿਹੜੀ ਆ ਲਗਭਗ ਡੇਢ ਸਾਲ ਦੇ ਕਰੀਬ ਹੁਣ ਹੋਈ ਆ। ਤੇ ਇਹ ਤੁਸੀਂ ਜਿਹੜੇ ਅਨਾਰ ਦੇਖ ਰਹੇ ਹੋ ਨਾ, ਇਹ ਮੈਂ ਸਾਰੇ ਅਨਾਰ ਜਿਹੜੇ ਲਗਭਗ ਵਿੱਚ ਪੰਦਰਾਂ ਤੋਂ ਵੀਹ ਬੂਟੇ ਆ ਨਾ, ਉਹ ਮੈਂ ਪਿਛਲੇ ਸੱਤ ਕੁ ਮਹੀਨੇ ਹੋ ਗਏ ਆ, ਪਿਛਲੇ ਸਾਲ ਮਤਲਬ ਗਰਮੀਆਂ ਦੀ ਸਟਾਰਟਿੰਗ ਜਿਹਦੇ ਵਿੱਚ ਹੀ ਮੈਂ ਬੀਜ ਤੋਂ ਲਗਾਏ ਸੀਗੇ ਇਹ ਵਾਲੇ ਸਾਰੇ ਅਨਾਰ। ਤੇ ਮਤਲਬ ਜਦੋਂ ਚਾਰ ਕੁ ਮਹੀਨੇ ਦੇ ਹੋ ਗਏ ਨਾ, ਉਦੋਂ ਹੀ ਅਨਾਰ ਜਿਹੜੇ ਇਹਨਾਂ ਨੂੰ ਮਤਲਬ ਫਲਾਵਰਿੰਗ ਆਉਣੀ ਸਟਾਰਟ ਹੋ ਗਈ, ਜਦੋਂ ਚਾਰ ਕੁ ਮਹੀਨੇ ਦੇ ਉੱਗਣ ਤੋਂ ਬਾਅਦ ਹੋ ਗਏ ਸੀ। ਤੇ ਮੈਂ ਜ਼ਿਆਦਾਤਰ ਸੁਣਿਆ ਕਿ ਸੀ ਕਿ ਜਿਹੜੇ ਆਪਾਂ ਸੀਡ ਤੋਂ ਲਗਾਉਂਦੇ ਆ ਉਹਨਾਂ ਨੂੰ ਫਲਾਵਰਿੰਗ ਨਹੀਂ ਆਉਂਦੀ ਛੇਤੀ, ਪਰ ਮੇਰੇ ਤਾਂ ਇਹ ਮਤਲਬ ਕਿ ਚਾਰ ਕੁ ਮਹੀਨੇ ਦੇ ਜਦੋਂ ਹੋ ਗਏ ਸੀ ਉਦੋਂ ਹੀ ਸਾਰਿਆਂ ਨੂੰ ਜਿਹੜੀ ਫਲਾਵਰਿੰਗ ਦੇਖੋ ਲੱਗਣੀ ਸਟਾਰਟ ਹੋ ਗਈ ਜੀ। ਇਸ ਤਰ੍ਹਾਂ ਦੇਖੋ ਤੁਸੀਂ ਗੁੱਛਿਆਂ ਦੇ ਵਿੱਚ ਇਹਨੂੰ ਜਿਹੜੇ ਫਲਾਵਰ ਲੱਗ ਰਹੇ ਆ। ਤੇ ਇਹਨਾਂ ਦੀ ਉਮਰ ਹਲੇ ਮਸੀਂ ਛੇ ਕੁ ਮਹੀਨੇ ਹੀ ਹੋਈ ਆ, ਤੁਸੀਂ ਆਪ ਦੇਖ ਲਓ ਕਿ ਛੋਟੇ ਛੋਟੇ ਬੂਟੇ ਆ ਹਲੇ। ਇੱਧਰ ਮੈਂ ਤੁਹਾਨੂੰ ਇਸ ਤੋਂ ਵੀ ਛੋਟੇ ਦਿਖਾਉਂਦੀ ਹਾਂ, ਮਸੀਂ ਇੱਕ ਗਿੱਠ ਦੇ ਕਰੀਬ ਆ, ਤੇ ਉਹਨਾਂ ਨੂੰ ਵੀ ਜਿਹੜੇ ਫੁੱਲ ਆ ਉਹ ਲੱਗਣੇ ਸਟਾਰਟ ਹੋ ਗਏ ਆ। ਇਹ ਜਿਹੜਾ ਅਨਾਰ ਆ, ਇਹਦੀ ਹਾਈਟ ਤਾਂ ਬਹੁਤ ਲੰਬੀ ਸੀ, ਅੱਠ ਨੌ ਫੁੱਟ ਹਾਈਟ ਸੀ, ਤੇ ਮੈਂ ਇਹਨੂੰ ਜਿਹੜਾ ਉੱਤੋਂ ਜਿਹੜੀ ਇਹਦੀ ਆ ਉਹ ਕਟਾਈ ਉਹ ਕਰ ਦਿੱਤੀ। ਇਹ ਵੀ ਦੇਖੋ ਮੇਰਾ ਕਿੰਨੂ ਦਾ ਪਲਾਂਟ ਆ, ਇਹਨੂੰ ਵੀ ਦੋ ਕਿੰਨੂ ਲੱਗੇ ਹੋਏ ਆ, ਤੇ ਬਾਕੀ ਬੂਟੇ ਨੇ ਸਾਰੇ ਆਪਣੇ ਆਪ ਹੀ ਝਾੜ ਦਿੱਤੇ ਸੀਗੇ, ਕਿਉਂਕਿ ਹਜੇ ਬੂਟੇ ਦੀ ਉਮਰ ਜਿਹੜੀ ਉਹ ਥੋੜ੍ਹੀ ਆ। ਇਹ ਮੈਂ ਅਨਾਰਦਾਣੇ ਦਾ ਬੂਟਾ ਕਹਿ ਕੇ ਲਿਆਈ ਸੀ, ਤੇ ਇਹਦਾ ਰੰਗ ਦੇਖੋ ਇਸ ਤਰ੍ਹਾਂ ਦਾ ਆ ਅਨਾਰ ਦਾ। ਹੁਣ ਬਾਕੀ ਜਦੋਂ ਇਹ ਪੱਕਣਗੇ ਤਾਂ ਫਿਰ ਪਤਾ ਚੱਲੂਗਾ ਕਿ ਮਤਲਬ ਇਹ ਅਨਾਰਦਾਨਾ ਆ ਜਾਂ ਕੀ ਆ। ਇਹ ਦੇਖੋ ਦੋ ਇੱਧਰ ਵੀ ਲੱਗੇ ਹੋਏ। ਜੇ ਕਿਸੇ ਨੂੰ ਪਤਾ ਹੋਵੇ ਤਾਂ ਤੁਸੀਂ ਆਪ ਦੱਸ ਸਕਦੇ ਹੋ ਕਿ ਅਨਾਰ ਆ ਜਾਂ ਕਿ ਅਨਾਰਦਾਣੇ ਦਾ ਬੂਟਾ ਹੈ। ਮੈਨੂੰ ਇਹਦੇ ਬਾਰੇ ਨਹੀਂ ਪਤਾ, ਪਰ ਮੈਂ ਲੈ ਕੇ ਅਨਾਰਦਾਣੇ ਦਾ ਹੀ ਬੂਟਾ ਆਈ ਸੀ। ਇਹ ਵੀ ਮੇਰਾ ਕਿੰਨੂ ਦਾ ਬੂਟਾ, ਇਹਦੇ ਨਾਲ ਹੀ ਇਹ ਵੀ ਰੈੱਡ ਡਾਈ ਨਹੀਂ ਸੌਰੀ ਇਹ ਰੈੱਡ ਡਾਇਮੰਡ ਨਹੀਂ ਹੈਗਾ, ਇਹ ਸਦਾ ਬਹਾਰ ਅਮਰੂਦ ਆ। ਹੁਣ ਬਾਕੀ ਲੱਗਣਗੇ ਤਾਂ ਪਤਾ ਚੱਲੂਗਾ, ਕਿਉਂਕਿ ਨਰਸਰੀ ਵਾਲੇ ਤਾਂ ਮਤਲਬ ਉਹਨਾਂ ਨੂੰ ਤਾਂ ਜਿਹੜੀ ਵੈਰਾਈਟੀ ਤੁਸੀਂ ਪੁੱਛ ਲਓ ਉਹਨਾਂ ਨੇ ਤਾਂ ਉਹੀ ਕਹਿ ਦੇਣੀ ਹੁੰਦੀ ਆ ਕਿ ਇਹ ਹੀ ਆ। ਇਹ ਵੀ ਰੈੱਡ ਡਾਇਮੰਡ ਹੀ ਆ। ਰੈੱਡ ਡਾਇਮੰਡ ਦੇ ਮੇਰੇ ਕੋਲ ਚਾਰ ਬੂਟੇ ਆ। ਇਹ ਵੀ ਇੱਧਰ ਹੈਗਾ ਕਿੰਨੂ, ਇਹ ਅਨਾਰ, ਇੱਧਰ ਚੀਕੂ, ਇਹ ਅਠਾਈ ਸੱਤ ਅਮਰੂਦ ਜਿਹੜਾ ਉਹਨੂੰ ਬੋਲਦੇ ਆ, ਇਹਨੂੰ ਵੀ ਸਰਦੀਆਂ ਵਾਲੇ ਫਲਾਵਰ ਸਟਾਰਟ ਹੋ ਗਏ ਹੋਣੇ। ਤਾਂ ਇਹ ਦੋ ਤਿੰਨ ਡਰਮ ਹਜੇ ਖਾਲੀ ਪਏ ਆ, ਇਹ ਮੈਂ ਬੂਟੇ ਲੈ ਕੇ ਆਣੇ ਨੇ ਹੋਰ। ਤੇ ਇਹ ਜਿਹੜੇ ਬੂਟੇ ਆ ਦੋ, ਇਹ ਮੇਰੇ ਕੋਲ ਸੇਮ ਹੀ ਬੂਟੇ ਆ, ਇਹ ਮੈਂ ਸੀਡ ਤੋਂ ਉਗਾਏ ਸੀ ਦੋਨੇ ਹੀ ਬੂਟੇ। ਇਹ ਲਗਭਗ ਦੋ ਸਾਲ ਦੇ ਹੋ ਗਏ ਆ, ਦੋਨੋਂ ਸੇਮ ਹੀ ਮਤਲਬ ਵੈਰਾਈਟੀ ਦੇ ਆ। ਤੇ ਇਹ ਇੱਕ ਬੂਟਾ ਮੈਂ ਰੱਖਣਾ ਆ, ਇੱਕ ਮੈਂ ਕਿਸੇ ਨੂੰ ਦੇ ਦੇਣਾ ਆ, ਕਿਉਂਕਿ ਮੈਂ ਦੋ ਕੀ ਕਰਨੇ ਆ, ਤੇ ਹੈਗੇ ਵੀ ਦੋਨੋਂ ਸੀਡ ਤੋਂ ਹੀ ਉੱਗੇ ਹੋਏ ਆ ਇਹ। ਤੇ ਇਸ ਕਰਕੇ ਇਹਨਾਂ ਨੂੰ ਜਿਹੜੀ ਫਰੂਟਿੰਗ ਆ ਉਹ ਵੀ ਤਿੰਨ ਸਾਲ ਤੋਂ ਬਾਅਦ ਹੀ ਆਉਣੀ ਆ। ਤੇ ਡੇਢ ਦੋ ਸਾਲ ਦੇ ਤਾਂ ਹੋ ਗਏ ਆ ਇਹ, ਤੇ ਡੇਢ ਦੋ ਸਾਲ ਹਜੇ ਹੋਰ ਜਿਹੜੀ ਵੇਟ ਕਰਨੀ ਪੈਣੀ, ਪਰ ਮੈਂ ਇੱਕ ਬੂਟਾ ਜਿਹੜਾ ਇਹ ਕਿਸੇ ਨੂੰ ਦੇ ਦੇਣਾ। ਇੱਧਰ ਆਪਣੇ ਲੱਗਾ ਹੋਇਆ ਡਰੈਗਨ, ਇੱਕ ਤਾਂ ਨਾਰਮਲ ਜਿਹੜਾ ਡਰੈਗਨ ਫਰੂਟ ਆ, ਤੁਸੀਂ ਦੇਖੋ ਇਹ ਵਾਲਾ ਹੁੰਦਾ, ਜਿਹੜੀਆਂ ਲੰਬੀਆਂ ਲੰਬੀਆਂ ਇਸ ਤਰ੍ਹਾਂ ਇਹਨੂੰ ਹੁੰਦੀਆਂ ਪੱਤੀਆਂ, ਤੇ ਇੱਕ ਇਹ ਵਾਲਾ ਜਿਹੜਾ ਡਰੈਗਨ ਆ, ਤੁਸੀਂ ਦੇਖੋ ਇੱਧਰ। ਜੇ ਕਿਸੇ ਨੂੰ ਮਿਲੇ ਇਹ ਆਮ ਕਈ ਵਾਰੀ ਰੋਡ ਸਾਈਡ ਤੋਂ ਵੀ ਮਿਲ ਜਾਂਦਾ, ਪਰ ਮੈਂ ਤਾਂ ਇਹ ਮੁੱਲ ਲਿਆਣ ਕੇ ਲਗਾਇਆ। ਇਹਨੂੰ ਜਿਹੜੇ ਗੋਲ, ਮਤਲਬ ਕਿਸ ਤਰ੍ਹਾਂ ਦਾ ਮੈਂ ਤੁਹਾਨੂੰ ਦੱਸਾਂ, ਚੀਕੂ ਕੇ ਸਾਈਜ਼ ਦਾ ਜਿਹੜਾ ਇਹਨੂੰ ਡਰੈਗਨ ਆ ਉਹ ਲੱਗਦਾ ਆ। ਇਹਨੂੰ ਨਹੀਂ ਹਜੇ ਤੱਕ ਲੱਗੇ। ਮੇਰੇ ਕੋਲ ਪਹਿਲਾਂ ਜ਼ਮੀਨ ਦੇ ਵਿੱਚ ਲੱਗਾ ਹੋਇਆ ਸੀ ਤੇ ਉਹਨੂੰ ਮੈਂ ਇੱਕ ਵਾਰੀ ਲੱਗੇ ਹੋਏ ਦੇਖੇ ਆ, ਤੇ ਮੇਰੇ ਕੋਲ ਸ਼ਾਇਦ ਉਹ ਇੱਕ ਫ਼ਲ ਵੀ ਪਿਆ ਆ ਬਾਹਰ ਜ਼ਮੀਨ ਤੇ, ਜੇ ਮਿਲ ਗਿਆ ਤਾਂ ਮੈਂ ਤੁਹਾਨੂੰ ਜ਼ਰੂਰ ਉਹ ਵੀ ਨਾਲ ਦਿਖਾਉਂਦੀ ਆ। ਤੇ ਇਹ ਸੀ ਅੱਜ ਦੀ ਆਪਣੀ ਵੀਡੀਓ। ਜੇ ਤੁਹਾਨੂੰ ਮੇਰੇ ਫਲਾਂ ਦੇ ਬੂਟੇ ਤੇ ਸਬਜ਼ੀਆਂ ਮੇਰੀਆਂ ਚੰਗੀਆਂ ਲੱਗੀਆਂ ਤਾਂ ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਚੈਨਲ ਸਬਸਕ੍ਰਾਈਬ ਕਰਿਓ। ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ।